ਕਪੂਰੀ ਦੇ ਸਥਾਨ ਦੇ ਉੱਤੇ ਬਈ ਹੋਰ ਨਹਿਰ ਨਾ ਨਿਕਲੇ ਪੰਜਾਬ। ਇਹ ਤਿੰਨ ਨਹਿਰਾਂ ਨਿਕਲ ਚੁੱਕੀਆਂ, ਚੌਥੀ ਨਹਿਰ ਕੱਢਣ ਵਾਸਤੇ ਫੇਰ ਜਿਹਨੂੰ ਐਸ ਵਾਈ ਐਲ ਕਹਿੰਦੇ ਆ, ਐਸ ਵਾਈ ਆਈ ਨਹਿਰ ਨਹਿਰ ਕੱਢਣ ਦੀ ਯੋਜਨਾ ਲਿਆਂਦੀ ਇੰਦਰਾ ਗਾਂਧੀ ਨੇ, ਜਿਹਦਾ ਟੱਕ, ਉਸ ਨਹਿਰ ਦਾ ਟੱਕ ਆ ਰਾਜਾ ਅਮਰਿੰਦਰ ਸਿੰਘ ਨੇ ਲਵਾਇਆ। ਕੜਾਈ, ਚਾਂਦੀ ਦੀ ਕੜਾਈ ਤੇ ਚਾਂਦੀ ਦੀ ਕਹੀ ਦੇ ਨਾਲ ਪਹਿਲਾ ਟੱਕ ਲਵਾਇਆ ਅਮਰਿੰਦਰ ਸਿੰਘ ਨੇ ਵੀ ਪਾਣੀ ਲੈ ਜਾਓ ਇੱਥੋਂ। ਉਹਦੇ ਤੇ ਬਹੁਤ ਜ਼ਿਆਦਾ ਲੋਕ ਮਰੇ ਪੰਜਾਬ ਦੇ ਸਾਡੇ। ਫੇਰ ਇੱਕ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ, ਜਿਹਦੇ 'ਚ ਲੌਂਗੋਵਾਲ ਇਹ ਗੱਲ ਮੰਨ ਕੇ ਆਇਆ ਉੱਥੇ ਵੀ ਇਹ ਨਹਿਰ ਤੁਸੀਂ ਕੱਢ ਲਓ, ਇਹਦਾ ਸਾਨੂੰ ਕੋਈ ਨਹੀਂ, ਚੰਡੀਗੜ੍ਹ ਸਾਨੂੰ ਦੇ ਦਿਓ ਹਫ਼ਤੇ ਦੇ ਅੰਦਰ ਅੰਦਰ। ਉਹਨਾਂ ਨੇ ਨਾ ਚੰਡੀਗੜ੍ਹ ਦਿੱਤਾ, ਨਾ ਨਹਿਰ ਕੱਢਣ ਦੀ ਤਿਆਰੀ ਕੀਤੀ। ਨਹਿਰ ਤੇ ਬਹੁਤ ਕੁਝ ਹੋਇਆ, ਅੱਜ ਤੱਕ ਉਹ ਖੜੀ ਆ ਗੱਲ ਵੀ ਨਹਿਰ ਨਿਕਲਣ ਦੇਣੀ ਹੈ ਕਿ ਨਹੀਂ ਨਿਕਲਣੀ। ਜੇ ਹੋਰ ਪਾਣੀ ਨਿਕਲਦਾ ਪੰਜਾਬ ਚੋਂ, ਪੰਜਾਬ ਪਹਿਲਾਂ ਹੀ ਬੰਜਰ ਹੋਣ ਵਾਲੀ ਹਾਲਤ ਦੇ ਵਿੱਚ, ਹੋਰ ਪਾਣੀ ਲਈ ਅਸੀਂ ਮਰਨ ਮਾਰਨ ਦੀ ਲੜਾਈ ਲੜਾਂਗੇ ਪੰਜਾਬ 'ਚ। ਅੱਜ ਇਸ ਲਈ ਇੱਥੇ ਆਏ ਆ ਬਈ ਅਸੈਂਬਲੀ ਦੇ ਅੰਦਰ, ਕਿਉਂਕਿ ਸਪੀਕਰ ਆ ਸੰਧਵਾਂ ਜੀ, ਅਸੈਂਬਲੀ ਦੇ ਇੱਕ ਮਤਾ ਪਾਸ ਕਰਨ ਵੀ ਨਾ ਇੱਥੇ ਕੋਈ ਐਸ ਵਾਈ ਐਲ, ਐਸ ਨਹਿਰ ਦਾ ਖਜ਼ਾਨਾ ਜਿਹੜੀ ਸਾਨੂੰ ਦਿੱਤੀ ਜਾਵੇ, ਰਾਇਲਟੀ ਦਿੱਤੀ ਜਾਵੇ ਜਿੰਨਾ ਚਿਰ ਇਹ ਚੱਲਦੀ ਆ, ਪਰ ਇਹਦੇ ਤੇ ਪਾਣੀ ਦੇ ਉੱਤੇ ਦੁਬਾਰਾ ਸੋਚਿਆ ਜਾਵੇ। ਇਉਂ ਨਹੀਂ ਆ ਵੀ ਜਿਹੜੇ ਫੈਸਲੇ ਹੋ ਗਏ ਅੱਜ ਤੋਂ ਪੰਜਾਹ ਸਾਲ ਪਹਿਲਾਂ, ਸੌ ਸਾਲ ਪਹਿਲਾਂ, ਉਹੀ ਚੱਲੀ ਜਾਣ। ਅਸੀਂ ਕਹਿੰਦੇ ਦੁਬਾਰਾ ਇਹਦੇ ਤੇ ਕਮੇਟੀਆਂ ਬਣ ਕੇ ਇਹਦੇ ਤੇ ਦੁਬਾਰਾ ਸੋਚਿਆ ਜਾਣਾ ਚਾਹੀਦਾ। ਸਾਡਾ ਅਸੀਂ ਵੱਡਾ ਹਿੱਸਾ ਲੈਣ ਦੇ ਹੱਕਦਾਰ ਹਾਂ। ਨਹਿਰਾਂ ਨੂੰ ਪਾਣੀ ਦਿੱਤਾ ਗਿਆ, ਉਹ ਸੂਬੇ ਨੂੰ ਪਾਣੀ ਦਿੱਤਾ ਗਿਆ ਜਿਹਦਾ ਸਾਡੇ ਪੰਜਾਂ ਦਰਿਆਵਾਂ ਨਾਲ ਕੋਈ ਕੋਨਾ ਵੀ ਨਹੀਂ ਲੱਗਦਾ। ਕੋਈ ਲਾਸਟ ਦਰਿਆ ਪੰਜਾਬ ਦਾ ਸਤਲੁਜ ਆ, ਜਿਹੜਾ ਇੱਥੋਂ ਚਾਲੀ ਕਿਲੋਮੀਟਰ ਪਰ ਹੈ, ਫਰੀਦਕੋਟ ਤੋਂ ਚਾਲੀ ਕਿਲੋਮੀਟਰ ਪਰ ਹੈ, ਉਹਦੇ 'ਚ ਵੱਡਾ ਹਿੱਸਾ ਰਾਜਸਥਾਨ ਨੂੰ ਦਿੱਤਾ। ਅੱਜ ਆ ਜਿਹੜੀ ਨਹਿਰ ਹੈ ਰਾਜਸਥਾਨ ਨਹਿਰ, ਜਿਹਨੂੰ ਇੰਦਰਾ ਗਾਂਧੀ ਕਨਾਲ ਕਹਿੰਦੇ ਆ, ਇਹ ਸਭ ਤੋਂ ਜ਼ਿਆਦਾ ਚੁਰੰਜਾ ਪਰਸੈਂਟ ਪਾਣੀ ਲੈ ਕੇ ਜਾ ਰਹੀ ਹੈ ਪੰਜਾਬ ਦਾ। ਇਸ ਤੋਂ ਪਿੱਛੋਂ ਭਾਖੜਾ, ਜਿਹੜੀ ਭਾਖੜਾ ਡੈਮ ਤੋਂ ਕੱਢੀ ਹਰਿਆਣੇ ਨੂੰ ਜਾ ਰਹੀ ਹੈ, ਹਰਿਆਣੇ ਨੂੰ ਵੀ ਪਾਣੀ ਮਿਲਦਾ, ਪੰਜਾਬ ਨੂੰ ਵੀ ਮਿਲਦਾ, ਰਾਜਸਥਾਨ ਦੇ ਕੁਝ ਹਿੱਸੇ ਨੂੰ ਵੀ ਪਾਣੀ ਮਿਲਦਾ ਉਸ ਨਹਿਰ ਦਾ। ਉਹ ਨਹਿਰ ਉਦੋਂ ਪਿੱਛੋਂ ਕੱਢੀ ਗਈ। ਇਹ ਨਹਿਰਾਂ ਕੱਢ ਕੇ ਸਾਨੂੰ ਦਿੱਤਾ ਗਿਆ ਸਤਾਈ ਪਰਸੈਂਟ ਪਾਣੀ।
ਸੌ ਪਰਸੈਂਟ ਚੋਂ ਸਤਾਈ ਪਰਸੈਂਟ ਪਾਣੀ ਸਾਨੂੰ ਪੰਜਾਬ ਨੂੰ ਦਿੱਤਾ ਗਿਆ, ਜਿਹਦੀ ਅੱਜ ਸੋਲਾਂ ਪਰਸੈਂਟ ਵਰਤੋਂ ਹੋ ਰਹੀ ਆ। ਦਸ ਪਰਸੈਂਟ ਪਾਣੀ ਆ ਜਿਹੜਾ ਉਹ ਵਰਤਿਆ ਹੀ ਨਹੀਂ ਜਾ ਰਿਹਾ, ਕਿਉਂਕਿ ਜਿਹੜੀਆਂ ਸਰਕਾਰਾਂ ਆਈਆਂ, ਦੇਖੋ, ਉੱਨੀ ਸੌ ਪੈਂਹਠ ਛਿਆਹਠ ਤੱਕ ਪੰਜਾਬ 'ਚ ਕੋਈ ਮੋਟਰ ਨਹੀਂ ਸੀ, ਸਾਰਾ ਸਿੰਚਾਈ ਨਹਿਰੀ ਸਿਸਟਮ ਨਾਲ ਹੁੰਦੀ ਸੀ। ਜਿਉਂ-ਜਿਉਂ ਮੋਟਰਾਂ ਆਈਆਂ, ਸਾਨੂੰ ਮੋਟਰਾਂ ਤੇ ਨਿਰਭਰ ਕਰਤਾ। ਜਿਹੜਾ ਚੰਗਾ ਪਾਣੀ, ਮੁਫਤ ਪਾਣੀ ਹੈ, ਉਹ ਬਾਹਰਲੇ ਸੂਬੇ ਲੁੱਟ ਕੇ ਲੈ ਗਏ। ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ, ਭਾਵੇਂ ਕੋਈ ਵੀ ਆਵੇ ਉਹ, ਪਰ ਕਾਂਗਰਸ ਤੇ ਬੀਜੇਪੀ ਦੀਆਂ ਸਰਕਾਰਾਂ ਰਹੀਆਂ ਸੈਂਟਰ ਤੇ, ਸਾਂਝੇ ਫਰੰਟ ਦੀਆਂ ਸਰਕਾਰਾਂ ਰਹੀਆਂ ਸੈਂਟਰ 'ਚ, ਉਹਨਾਂ ਨੇ ਸਾਡੇ ਪਾਣੀ ਲਈ ਕਾਣੀ ਵੰਡ ਕੀਤੀ ਹੈ। ਪਾਣੀ ਦੇ ਉੱਤੇ ਅਸੀਂ ਇੱਕ ਚੀਫ ਮਿਨਿਸਟਰ ਸੀ ਦਰਬਾਰਾ ਸਿੰਘ ਕਾਂਗਰਸ ਦਾ, ਉਹਨੂੰ ਸੈਂਟਰ 'ਚ ਸੱਦਿਆ ਇੰਦਰਾ ਗਾਂਧੀ ਨੇ। ਉਹਨੂੰ ਕਹਿੰਦੀ, ਚੀਫ ਮਿਨਿਸਟਰੀ ਕਰਨੀ ਆ ਕਿ ਪਾਣੀ ਲੈਣਾ? ਉਹ ਕਹਿੰਦਾ, ਮੈਂ ਚੀਫ ਮਿਨਿਸਟਰੀ ਕਰਨੀ ਆ, ਮੇਰਾ ਕੋਈ ਪਾਣੀ ਨਾਲ ਤਾਲੁਕ ਨਹੀਂ। ਉਹਨੂੰ ਕਹਿੰਦੀ, ਕੇਸ ਵਾਪਸ ਲੈ ਲੈ ਸੁਪਰੀਮ ਕੋਰਟ 'ਚ। ਉਸ ਦਿਨ ਦਾ ਸਾਡਾ ਕੇਸ ਸੁਪਰੀਮ ਕੋਰਟ 'ਚੋਂ ਵਾਪਸ ਹੋ ਕੇ ਅੱਜ ਇਹਨੂੰ ਕਾਨੂੰਨਣ ਬਣਾਤਾ ਵੀ ਕਾਨੂੰਨਣ ਹੈ, ਉਹਨਾਂ ਦਾ ਪਾਣੀ ਜਾਣਾ ਕਾਨੂੰਨਣ ਬਣਾਤਾ। ਹੋਰ ਕੋਈ ਲੈਣ ਦੇਣ ਨਹੀਂ ਹੈ, ਪਹਿਲੀ ਮਾਲਕੀ ਸਾਡੀ ਹੈ। ਇੱਕ ਗੱਲ ਹੋਰ, ਹੁਣ ਆ ਗਈ ਆਮ ਆਦਮੀ ਪਾਰਟੀ ਦੀ ਸਰਕਾਰ। ਕਹਿੰਦੇ ਤਾਂ ਹੈ ਆਮ ਆਦਮੀ, ਪਰ ਇਹ ਖਾਸ ਤੋਂ ਵੀ ਖਾਸ ਬੰਦਿਆਂ ਦੀ ਸਰਕਾਰ ਹੈ। ਆਮ ਊਮ ਬੰਦੇ ਦੀ ਕੋਈ ਸਰਕਾਰ ਨਹੀਂ ਇਹ, ਇਹ ਖਾਸ ਬੰਦਿਆਂ ਦੀ ਸਰਕਾਰ ਹੈ। ਤੇ ਇਹ ਤੋਂ ਅਸੀਂ ਆਸ ਕਰਦੇ ਹਾਂ ਵੀ ਪਾਣੀ ਦੇ ਮਾਮਲੇ ਦੇ ਉੱਤੇ ਇਹ ਵੀ ਇਹ ਧਿਆਨ ਦੇਣ। ਪਾਣੀ ਦੇ ਮਾਮਲੇ ਤੇ ਜਿਹੜੀ ਆਮ ਦੀ ਪੋਜੀਸ਼ਨ ਹੈ, ਜੇ ਤਾਂ ਪੰਜਾਬ ਚ ਹੁੰਦੇ ਪੰਜਾਬ ਪੱਖੀ, ਹਰਿਆਣੇ ਚਲੇ ਜਾਂਦੇ ਹਰਿਆਣੇ ਪੱਖੀ, ਜੇ ਦਿੱਲੀ ਚਲੇ ਜਾਂਦੇ ਦਿੱਲੀ ਪੱਖੀ। ਮਤਲਬ ਜਿਉਂ-ਜਿਉਂ ਇੱਧਰ ਨੂੰ ਜਾਂਦੇ ਆ ਦਿੱਲੀ ਨੂੰ, ਇਹ ਪੋਜੀਸ਼ਨਾਂ ਬਦਲਦੇ ਜਾਂਦੇ ਆ। ਹਰਿਆਣੇ ਜਾ ਜਾ ਕੇ ਕਹਿ ਦਿੰਦੇ ਆ ਸਾਰਿਆਂ ਦਾ ਹੱਕ ਹੈ, ਸਾਰਿਆਂ ਬੰਦਿਆਂ ਦਾ ਹੱਕ ਹੈ ਇਹਦੇ 'ਚ। ਭਗਵੰਤ ਮਾਨ ਕੋਲ ਇਹ ਤਾਕਤ ਨਹੀਂ ਹੈ ਵੀ ਇਹ ਕਹਿ ਦੇਵੇ ਇਹ ਨਹਿਰ 'ਚ ਪਾਣੀ ਛੱਡੋ, ਇਹਦੇ 'ਚ ਨਾ ਛੱਡੋ। ਇਹਦੇ 'ਚ ਇੰਨੀ ਤਾਕਤ ਵੀ ਹੈ ਨਹੀਂ ਕਿ ਇਸ ਬੰਦੇ 'ਚ। ਇਹਨੇ ਉਹਨੂੰ ਲਾਇਆ। ਇਹ ਕਹਿੰਦੇ ਬਹੁਤ ਪਿੰਡਾਂ 'ਚ ਲੰਮੇ ਸਮੇਂ ਤੋਂ ਟੇਲਾਂ ਤੇ ਪਾਣੀ ਨਹੀਂ ਸੀ ਗਿਆ।
ਇਹਨਾਂ ਨੇ ਟੇਲਾਂ ਤੇ ਪਾਣੀ ਲਿਜਾਣ ਦਾ ਇੱਕ ਢੰਗ ਲੱਭਿਆ, ਮੋਘੇ ਉੱਚੇ ਕਰ ਦਿਓ, ਛੋਟੇ ਕਰ ਦਿਓ। ਮੋਘੇ ਤਾਂ ਟੰਗ ਦੇ ਵੀ ਥੱਲੇ ਥੱਲੇ ਦੀ ਪਾਣੀ ਲਿਜਾ ਕੇ ਕੇਰਾਂ ਸਿਰੇ ਮਾਰੋ, ਸਿਰੇ ਲੈ ਜਾਓ ਪਾਣੀ ਨੂੰ ਤੇ ਦਿਖਾ ਦਿਓ ਵੀ ਲੈ ਟੇਲਾਂ ਤੇ ਪਾਣੀ ਆ ਗਿਆ। ਉੱਥੇ ਚਾਰ ਬੰਦੇ ਆਪਦੇ ਫੜਦੇ ਆ, ਲਓ ਜੀ ਸਾਡੇ ਤਾਂ ਬਹੁਤ ਚਿਰ ਦਾ ਪਾਣੀ ਨਹੀਂ ਆ ਗਿਆ, ਭਗਵੰਤ ਮਾਨ ਦੀ ਸਰਕਾਰ ਬਣ ਗਈ, ਲਓ ਜੀ ਟੇਲਾਂ ਤੇ ਪਾਣੀ ਆ ਗਿਆ। ਸਾਰੇ ਪੰਜਾਬ ਦਾ ਪਾਣੀ ਖੋਹ ਕੇ ਇਹਦੇ ਆਪਦੇ ਏਰੀਏ 'ਚ ਧੂਰੀ 'ਚ, ਮਲੇਰਕੋਟਲੇ 'ਚ ਕੋਈ ਨਹਿਰ ਨਹੀਂ ਸੀ। ਕਿਰਤੀ ਕਿਸਾਨ ਯੂਨੀਅਨ ਨੇ ਅਸੀਂ ਦੋ ਸਾਲ ਲੜ ਕੇ।